ਸਤਿ ਸ੍ਰੀ ਅਕਾਲ ਬਾਈ ਜੀ, ਮੈਂ ਹਰਪ੍ਰੀਤ ਸਿੰਘ ਤੇ ਫਿਰ ਇੱਕ ਨਵੀਂ ਖਬਰ ਲੈ ਕੇ ਆਏ ਹਾਂ। ਨਵੀਂ ਖਬਰ ਇਹ ਹੈ ਬਾਈ ਜੀ, ਕਨੇਡਾ ਨੇ ਥੋੜ੍ਹੇ ਦਿਨ ਪਹਿਲਾਂ ਇੱਕ ਸੰਸਦ ਦੇ ਵਿੱਚ ਕਾਨੂੰਨ ਪਾਸ ਕਰ ਦਿੱਤਾ। ਲੋਕਾਂ ਨੂੰ ਸ਼ਾਇਦ ਨਾ ਪਤਾ ਹੋਵੇ, ਲੋਕ ਕੰਮਾਂ ਕਾਰਾਂ 'ਚ ਬਿਜੀ ਹੁੰਦੇ ਨੇ ਕਨੇਡਾ ਵਾਲੇ, ਪਰ ਉਹ ਕਾਨੂੰਨ ਬਾਈ ਜੀ ਜਿਹਦਾ ਨਾਮ C-12 ਦਿੱਤਾ ਗਿਆ, C-12 ਕਹਿ ਲਓ ਇੰਗਲਿਸ਼ ਦੇ ਵਿੱਚ, C-12 ਨਾਂ ਦਾ ਇੱਕ ਕਹਿ ਲਓ ਕਾਨੂੰਨ ਪਾਸ ਕਰ ਦਿੱਤਾ ਗੌਰਮੈਂਟ ਨੇ। ਉਹ ਕਹਿੰਦੀ ਪਈ ਟੋਟਲ ਸਾਡੇ ਕੋਲੇ ਜਿਹੜੀਆਂ ਫਾਈਲਾਂ ਨੇਗੀਆਂ 2 ਮਿਲੀਅਨ 4 ਲੱਖ ਤੋਂ ਵੱਧ ਫਾਈਲਾਂ ਜਮ੍ਹਾਂ ਹੋ ਗਈਆਂ ਨੇ, ਜਿਹਨੂੰ ਜੇ ਇਕੱਲੀ ਇਕੱਲੀ ਫਾਈਲ ਸਾਡੇ ਆਫੀਸਰ ਦੇਖਦੇ ਨੇ ਜਿੰਨਾ ਸਟਾਫ ਆ, ਤਾਂ ਸਾਨੂੰ 12 ਸਾਲ ਤੋਂ ਵੱਧ ਸਮਾਂ ਲੱਗ ਜਾਊਗਾ ਤੇ ਅਸੀਂ ਜਿਹੜੀਆਂ ਹੁਣ ਫਾਈਲਾਂ ਨੇ ਉਹਨਾਂ ਦਾ ਕੀ ਕਰਾਂਗੇ? ਉਹਦੇ ਵਿੱਚ ਫਾਈਲਾਂ ਦੇ ਵਿੱਚ PR ਵਾਲੇ ਵੀ ਆਉਂਦੇ ਨੇ ਤੇ ਵਰਕ ਪਰਮਿਟ ਵਾਲੇ ਵੀ ਆਉਂਦੇ ਨੇ ਤੇ ਤੀਜੇ ਨੰਬਰ 'ਤੇ ਰਿਫਿਊਜੀ ਵੀ ਆਉਂਦੇ ਨੇ। ਤੇ ਉਹ ਕਹਿੰਦੇ ਵੀ ਹੁਣ ਸਾਨੂੰ ਪਤਾ ਲੱਗ ਗਿਆ, ਬਹੁਤ ਸਾਰੇ ਬੰਦਿਆਂ ਨੇ ਸਹੀ ਵੀ ਲਾਈਆਂ ਨੇ, ਪਰ ਉਸ ਤੋਂ ਜ਼ਿਆਦਾ ਬੰਦਿਆਂ ਨੇ ਸਿਰਫ ਇੱਥੇ ਰਹਿਣ ਦੇ ਬਹਾਨੇ ਲਈ ਰਿਫਿਊਜੀ ਵਗੈਰਾ ਦੀਆਂ ਗਲਤ ਫਾਈਲਾਂ ਲਾਤੀਆਂ। ਤੇ ਉਹ ਕਹਿੰਦੇ ਵੀ ਇਹਨਾਂ ਨੂੰ ਫੈਸਲਾ ਲੈਣਾ ਪੈਣਾ ਸਹੀ ਤਰੀਕੇ, ਕਿਉਂਕਿ ਲੋਕਲ ਲੋਕਾਂ ਨੂੰ ਇੱਥੇ ਕੰਮ ਵੀ ਨਹੀਂ ਮਿਲ ਰਿਹਾ। ਸਰਕਾਰ ਨੇ ਕਹਿ ਲਓ ਇੱਕ ਦਬਾਅ ਦੇ ਵਿੱਚ ਆ ਕੇ ਕਾਨੂੰਨ ਬਣਾਉਣਾ ਪਿਆ ਕਿ ਅੱਜ ਕਨੇਡਾ ਦਾ ਮਾਹੌਲ ਖਤਮ ਹੋ ਰਿਹਾ, ਖਰਾਬ ਹੋ ਰਿਹਾ, ਸੌਰੀ, ਮਾਹੌਲ ਖਰਾਬ ਹੋ ਰਿਹਾ ਤੇ ਬੇਰੁਜ਼ਗਾਰੀ ਵੱਧ ਰਹੀ ਆ। ਉਹਨਾਂ ਨੇ C-12 ਨਾਂ ਦਾ ਇੱਕ ਕਾਨੂੰਨ ਬਣਾ ਤਾ। ਹੁਣ ਇਹਦੇ ਵਿੱਚ ਅਫਸਰਾਂ ਨੂੰ ਪਾਵਰ ਦੇਤੀ, ਉਹ ਕਿਸੇ ਦੀ ਫਾਈਲ ਚੱਕ ਕੇ ਰੱਦ ਕਰ ਸਕਦੇ ਨੇ, ਕੈਂਸਲ ਕਰ ਸਕਦੇ ਨੇ, ਉਹਨਾਂ ਕੋਲੇ ਫੁੱਲ ਪਾਵਰ ਆ। ਪਹਿਲਾਂ ਰਿਫਿਊਜੀ ਜੋ ਰਿਫਿਊਜੀ ਲਾਉਂਦਾ ਸੀ, ਅਸਾਈਲਮ ਲਾਉਂਦਾ ਸੀ, ਉਹਦੀ ਫਾਈਲ ਕੈਂਸਲ ਨਹੀਂ ਹੁੰਦੀ ਸੀ ਇੱਕ ਵਾਰੀ ਲਾਉਣ ਤੋਂ ਬਾਅਦ। ਤੇ ਹੁਣ ਅਫਸਰਾਂ ਕੋਲੇ ਫੁੱਲ ਪਾਵਰ ਆ, ਉਹਦੀ ਫਾਈਲ ਜਦੋਂ ਮਰਜ਼ੀ ਰਿਫਿਊਜ਼ ਹਟਾ ਸਕਦਾ। ਤੇ ਹੁਣ ਲਾ ਲਓ ਇੰਨੀਆਂ ਫਾਈਲਾਂ ਨੇ, ਉਹਨਾਂ ਨੂੰ ਸਟਾਫ ਵੀ ਉਹਨਾਂ ਕੋਈ ਨਾ ਕੋਈ ਕਹਿ ਲਓ ਵਧੀਆ ਫੈਸਲਾ ਲੈਣਾ ਪੈਣਾ। ਇਹਦੇ ਵਿੱਚ ਬਾਈ ਜੀ ਜਿਹੜੇ ਜਾਅਲੀ ਫਾਈਲਾਂ ਲਾਈਆਂ ਨੇ ਉਹਨਾਂ ਦਾ ਤਾਂ ਸਾਰਾ ਕੰਮ ਖਤਮ ਹੋਊਗਾ ਹੋਊਗਾ, ਜਿਹੜੇ ਇਹਦੇ ਵਿੱਚ ਵਧੀਆ ਫਾਈਲਾਂ ਲਾਈਆਂ ਨੇ ਕਈ ਵਾਰੀ ਉਹ ਵੀ ਵਿੱਚ ਰਗੜੇ ਜਾਂਦੇ ਨੇ। ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਦੇ ਆ ਬਾਈ ਜੀ ਮਾਹੌਲ ਕੀ ਹੋਣਾ। ਐਦਾਂ ਮਹਿਸੂਸ ਜਾਗਦਾ ਕਿ ਐਦਾਂ ਲੱਗ ਰਿਹਾ ਕਿਉਂਕਿ ਇੰਨੀਆਂ ਫਾਈਲਾਂ ਨੇ, ਉਹਨਾਂ ਨੇ ਯੈਸ ਨੋ ਯੈਸ ਨੋ ਕਰਕੇ ਅਫਸਰਾਂ ਨੇ ਚੈੱਕ ਕਰਕੇ ਫਾਈਲਾਂ ਦਾ ਕੀ ਕਰਨਾ ਕੀ ਨਹੀਂ ਕਰਨਾ। ਇਹਦੇ ਵਿੱਚ ਬਾਈ ਜੀ ਚੰਗਾ ਵੀ ਆ ਤੇ ਮਾੜਾ ਵੀ ਆ। ਇਹਦੇ ਵਿੱਚ ਲੱਗਦਾ ਬਹੁਤ ਸਾਰੇ ਚੰਗੇ ਬੰਦੇ ਰਗੜੇ ਜਾਣੇ। ਕਿਉਂ ਜੇ ਵਰਕ ਪਰਮਿਟ ਜਾਂ ਕਹਿ ਲਓ PR ਆ ਉਹਨਾਂ ਦੀਆਂ ਨਾ ਦਿੱਤੀਆਂ, ਉਹਨਾਂ ਕੋਲ ਇੱਥੇ ਕੋਈ ਰਹਿਣ ਦਾ ਸਟੇਟਸ ਨਹੀਂ ਹੈਗਾ, ਜਾਂ ਵਰਕ ਟੈਂਪਰੇਲੀ, ਜਿਹੜੇ ਟੈਂਪਰੇਲੀ ਵਰਕਰ ਨੇ ਕਹਿ ਲਓ ਕੋਈ ਵਰਕ ਪਰਮਿਟਾਂ 'ਤੇ ਰਹਿ ਰਹੇ ਨੇ, ਉਹਨਾਂ ਨੇ PR ਲਾਈਆਂ ਨੇ ਜਾਂ ਵਰਕ ਪਰਮਿਟ ਖਤਮ ਹੋ ਗਏ ਦੁਬਾਰੇ ਅਪਲਾਈ ਲਾਈਆਂ ਨੇ। ਇਹ ਸਮਝ ਲਓ ਬਹੁਤ ਸਾਰੇ ਲੋਕਾਂ ਦੇ ਵੀਜ਼ੇ ਕੈਂਸਲ ਹੋਣ ਵਾਲੇ ਨੇ। ਤੇ ਉਹ ਫਾਈਲਾਂ ਉਹਨਾਂ ਨੂੰ ਪਤਾ ਲੱਗ ਗਿਆ ਇਹ ਫਾਈਲਾਂ ਕਿਵੇਂ ਬਣਾ ਕੇ ਲਾਉਂਦੇ ਨੇ ਜੁਗਾੜ ਕਰਕੇ, ਤੇ ਸਭ ਪਤਾ ਲੱਗ ਗਿਆ। ਹੁਣ ਅਫਸਰਾਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਰਿਫਿਊਜੀਆਂ ਵਾਸਤੇ ਰਿਫਿਊਜੀਆਂ ਦੇ ਬਿਸਤਰੇ ਗੋਲ ਕਰ ਦੇਣੇ ਆ ਬਾਈ, ਇੱਥੋਂ ਇੱਥੋਂ ਤੱਕ ਵਰਕ ਪਰਮਿਟ ਵਾਲੇ ਵੀ ਗੋਲ ਕਰ ਦੇਣੇ ਆ। ਜਿਹੜੇ ਨੇ ਪੀਆਰਾਂ ਵਾਸਤੇ ਫਾਈਲਾਂ ਲਾਈਆਂ ਨੇ ਬਾਈ, ਇਹਨਾਂ ਦੇ ਵਿੱਚ ਉਹ ਵੀ ਬਹੁਤ ਸਾਰੇ ਰਗੜੇ ਜਾਣੇ ਤੇ ਇਹ ਅਗਲੇ ਸਾਲ ਦੇ ਵਿੱਚ ਤੁਹਾਨੂੰ ਰੁਝਾਨ ਆਉਣੇ ਸ਼ੁਰੂ ਹੋ ਜਾਣੇ ਆ। ਤੇ ਇਹੀ ਨਵਾਂ ਅਪਡੇਟ ਸੀ ਬਾਈ ਜੀ। ਤੇ ਜਿਹੜੇ ਵੀਰਾਂ ਨੇ ਫਾਈਲ ਲਾਈ ਆ, ਆਪਦੀ ਚੈੱਕ ਕਰਦੇ ਰਿਹਾ ਕਰੋ ਕੀ ਰਿਜ਼ਲਟ ਆਇਆ, ਕਿ ਆਉਣ ਵਾਲੇ ਦਿਨ ਬੜੇ ਖਤਰਨਾਕ ਆ ਰਹੇ ਨੇ, ਕਾਨੂੰਨ ਪੱਕੇ ਕਰ ਰਹੀ ਹੈ ਗੌਰਮੈਂਟ ਬਾਈ ਜੀ। ਤੇ ਬਹੁਤ ਜਲਦੀ ਹੀ ਤੁਹਾਡੇ ਵਾਸਤੇ ਹੋਰ ਵੀਡੀਓ ਲੈ ਕੇ ਆਉਣੇ ਆ। ਵੀਡੀਓ ਦੇਖਣ ਲਈ ਧੰਨਵਾਦ ਬਾਈ ਜੀ। ਅਗਲੀ ਵੀਡੀਓ ਵਿੱਚ ਫੇਰ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਜੀ।